Hello students, welcome to J T Education. ਅੱਜ ਦੀ ਵੀਡੀਓ ਵਿੱਚ ਆਪਾਂ ਇੱਕੀ ਤੋਂ ਇਕੱਤੀ ਮਾਰਚ ਤੱਕ ਦੇ ਕਰੰਟ ਅਫੇਅਰਸ ਦੇ M C Q discuss ਕਰਾਂਗੇ। ਪਹਿਲਾ ਕੁਐਸਚਨ ਹੈ ਜੀ, What is the name of the scheme launched by Telangana to boost self employment? ਸਵੈ ਰੋਜ਼ਗਾਰ ਵਿੱਚ ਵਾਧਾ ਕਰਨ ਲਈ ਜੀ ਤੇਲੰਗਾਨਾ ਗਵਰਨਮੈਂਟ ਵੱਲੋਂ ਕਿਹੜੀ ਸਕੀਮ ਲਾਂਚ ਕੀਤੀ ਗਈ ਹੈ? ਇਹਦੀ ਸਹੀ ਆਪਸ਼ਨ ਹੈ ਜੀ ਡੀ ਆਪਸ਼ਨ, ਰਾਜੀਵ ਯੁਵਾ ਵਿਕਾਸਮ। ਤੇ ਇਸ ਸਕੀਮ ਦੇ ਵਿੱਚ ਜੀ ਇੱਕੀ ਤੋਂ ਪਚਵੰਜਾ ਸਾਲ ਤੱਕ ਦੇ ਲੋਕ ਨੇ ਜਿਹੜੇ, ਉਹਨਾਂ ਨੂੰ ਨਾਨ ਐਗਰੀਕਲਚਰ ਲੋਨ ਮਿਲੂਗਾ ਬਿਜ਼ਨਸ ਦੇ ਲਈ ਅਤੇ ਸੱਠ ਸਾਲ ਤੋਂ ਉੱਪਰ ਵਾਲੇ ਲੋਕਾਂ ਨੂੰ ਖੇਤੀਬਾੜੀ ਅਤੇ ਉਹਦੇ ਨਾਲ ਜੁੜੇ ਧੰਦਿਆਂ ਨਾਲ ਸੰਬੰਧਿਤ ਲੋਨ ਦਿੱਤਾ ਜਾਊਗਾ। ਦੂਸਰਾ ਕੁਐਸਚਨ ਹੈ ਜੀ, Which country hosted the Kabaddi World Cup twenty twenty-five? ਇਹ ਹੋਣਾ ਜੀ ਇੰਗਲੈਂਡ ਦੇ ਵਿੱਚ। ਸਹੀ ਆਪਸ਼ਨ ਡੀ ਆਪਸ਼ਨ। ਨੈਕਸਟ ਹੈ ਜੀ, Who won the Australian Grand Prix twenty twenty-five? ਦੋ ਹਜ਼ਾਰ ਪੱਚੀ ਦੀ ਆਸਟ੍ਰੇਲੀਅਨ ਗ੍ਰੈਂਡ ਪ੍ਰਿਕਸ ਜਿੱਤੀ ਹੈ ਜੀ ਲੈਂਡੋ ਨੋਰਿਸ ਨੇ। ਸਹੀ ਆਪਸ਼ਨ ਹੈ ਜੀ ਬੀ ਆਪਸ਼ਨ। ਨੈਕਸਟ ਹੈ ਜੀ, What is the theme of the World T B Day twenty twenty-five? ਪਹਿਲੀ ਗੱਲ ਤਾਂ ਜੀ ਵਰਲਡ ਟੀਬੀ ਡੇ ਹੈ ਜਿਹੜਾ, ਉਹ ਮਨਾਇਆ ਜਾਂਦਾ ਹੈ ਜੀ ਚੌਵੀ ਮਾਰਚ ਨੂੰ। ਤੇ ਇਸ ਬਾਰੇ ਦੀਆਂ ਦੋ ਥੀਮ ਸੀਗੀਆਂ ਜੀ। ਇੱਕ ਤਾਂ ਸੀਗੀ ਕਮਿਟ, ਇਨਵੈਸਟ ਐਂਡ ਡਿਲੀਵਰ, ਦੂਸਰੀ ਸੀ ਜੀ Yes We Can End T B। ਇਸ ਕਰਕੇ ਦੀਆਂ ਦੋ ਆਪਸ਼ਨਸ ਬਣਦੀਆਂ ਨੇ। ਇੱਥੇ ਬੀ ਦੀ ਜਗ੍ਹਾ ਬਣੂਗੀ ਜੀ A and C option ਇਹਦੀ ਜਿਹੜੀ ਕਰੈਕਟ ਆਪਸ਼ਨ ਹੈ। ਨੈਕਸਟ ਹੈ ਜੀ, Which ministry launched WaveX twenty twenty-five to support media startups? Media startups ਦੇ ਲਈ ਜੀ WaveX ਜਿਹੜਾ ਸਮਿਟ ਹੈ ਕਰਵਾਇਆ ਗਿਆ। WaveX ਦੀ ਫੁੱਲ ਫਾਰਮ ਹੈ ਜੀ ਇੱਥੇ World Audio Visual Entertainment Summit। ਇਹ ਕਰਵਾਇਆ ਗਿਆ ਜੀ Ministry of Information and Broadcasting ਦੁਆਰਾ। ਸੀ ਆਪਸ਼ਨ ਸਹੀ ਹੈ ਜੀ, ਜਿਹਦੇ ਮਿਨਿਸਟਰ ਨੇ ਜੀ ਸ਼੍ਰੀ ਅਸ਼ਵਨੀ ਵੈਸ਼ਨਵ। ਅਸ਼ਵਨੀ ਵੈਸ਼ਨਵ ਇਹਦੇ ਮਿਨਿਸਟਰ ਨੇ। ਨੈਕਸਟ ਹੈ ਜੀ, ਸਿਕਸਥ ਕੁਐਸਚਨ ਹੈ, What is the India's rank in the Free Speech Index as per the global survey? India the rank ਹੈ ਜੀ ਫ੍ਰੀ ਸਪੀਚ ਦੇ ਵਿੱਚ ਹੈਗਾ ਟਵੰਟੀ ਫੋਰਥ। ਏ ਆਪਸ਼ਨ ਸਹੀ ਹੈ ਜੀ। ਟੌਪ ਤੇ ਕੰਟਰੀ ਹੈ ਜੀ ਨਾਰਵੇ ਤੇ ਦੂਸਰੇ ਨੰਬਰ ਤੇ ਹੈਗੀ ਹੈ ਡੈਨਮਾਰਕ। ਨੈਕਸਟ ਕੁਐਸਚਨ ਹੈ ਜੀ, Which naval exercise strengthens India France maritime cooperation in twenty twenty-five? India ਤੇ ਫਰਾਂਸ ਦੇ ਵਿੱਚ ਨੇਵੀ ਦੀ ਜਿਹੜੀ ਐਕਸਰਸਾਈਜ਼ ਹੁੰਦੀ ਹੈ ਜੀ, ਉਹਦਾ ਨਾਮ ਹੈਗਾ ਵਰੁਣਾ। ਇੰਡੀਆ ਤੇ ਫਰਾਂਸ ਦੇ ਵਿੱਚ ਤਿੰਨ ਐਕਸਰਸਾਈਜ਼ਸ ਹੁੰਦੀਆਂ ਨੇ ਜੀ। ਆਰਮੀ ਦੀ ਹੈਗੀ ਹੈ ਸ਼ਕਤੀ, ਉਸ ਤੋਂ ਇਲਾਵਾ ਜੀ ਏਅਰ ਫੋਰਸ ਦੀ ਹੈਗੀ ਹੈ ਗਰੂੜਾ ਤੇ ਉਸ ਤੋਂ ਇਲਾਵਾ ਜਿਹੜੀ ਆਪਾਂ ਪੜ੍ਹੀ ਹੈ ਨੇਵੀ ਦੀ ਹੈਗੀ ਹੈ ਵਰੁਣਾ। ਨੈਕਸਟ ਹੈ ਜੀ, Who was the chief guest of tenth Raisina Dialogue? ਦਸਵੇਂ ਨੰਬਰ ਦਾ ਰਜ਼ੀਨਾ ਡਾਇਲੋਗ ਹੋਇਆ ਜੀ, ਨਵੀਂ ਦਿੱਲੀ ਦੇ ਵਿੱਚ ਹੁੰਦਾ ਆ। ਇਹਦੇ ਚੀਫ ਗੈਸਟ ਪੁੱਛੇ ਗਏ ਨੇ। ਇਹਦੀ ਸਹੀ ਆਪਸ਼ਨ ਹੈ ਜੀ ਡੀ ਆਪਸ਼ਨ, ਕ੍ਰਿਸਟੋਫਰ ਲਕਸਨ। ਇਹ ਹੈਗੇ ਕੌਣ ਨੇ ਜੀ? ਨਿਊਜ਼ੀਲੈਂਡ ਦੇ ਪੀਐਮ ਨੇ, ਨਿਊਜ਼ੀਲੈਂਡ ਦੇ ਪੀਐਮ। ਨੈਕਸਟ ਹੈ ਜੀ, Which institution inaugurated the Thermal Research Center at I I T Madras? I I T Madras ਦੇ ਵਿੱਚ ਜਿਹੜਾ ਸੈਂਟਰ ਖੋਲਿਆ ਗਿਆ ਜੀ ਥਰਮਲ ਰਿਸਰਚ ਦਾ, ਉਹ ਕਿਹੜੀ ਸੰਸਥਾ ਦੁਆਰਾ ਖੋਲਿਆ ਗਿਆ ਜੀ? ਸਹੀ ਆਪਸ਼ਨ ਹੈ ਜੀ ਇਸਰੋ ਦੁਆਰਾ ਖੋਲਿਆ ਗਿਆ ਹੈ, ਇੰਡੀਅਨ ਸਪੇਸ ਰਿਸਰਚ ਆਰਗੇਨਾਈਜੇਸ਼ਨ ਦੁਆਰਾ, ਤੇ ਇਸ ਦੇ ਚੀਫ ਹੈਗੇ ਨੇ ਜੀ ਵੀ ਨਾਰਾਇਣਨ।
ਨੈਕਸਟ ਕੁਐਸਚਨ ਹੈ ਜੀ, which company partnered with U I D A I to enhance Aadhaar services? U I D A I the full form ਹੈਗੀ ਹੈ ਜੀ Unique Identification Authority of India, ਜਿਹੜੀ ਕਿ ਆਪਣੇ ਆਧਾਰ ਕਾਰਡ ਇਸ਼ੂ ਕਰਦੀ ਆ। ਇਹਨਾਂ ਨੇ ਜੀ ਸਰਵਮ A I ਦੇ ਨਾਲ ਪਾਰਟਨਰਸ਼ਿਪ ਕੀਤੀ ਹੈ ਆਧਾਰ ਕਾਰਡ ਦੀ ਸਰਵਿਸਿਜ਼ ਦੇ ਵਿੱਚ ਵਾਧਾ ਕਰਨ ਦੇ ਲਈ। ਸਰਵਮ A I ਹੈ ਜਿਹੜੀ ਬੈਂਗਲੁਰੂ ਬੇਸਡ ਕੰਪਨੀ ਹੈ। ਨੈਕਸਟ ਹੈ ਜੀ, which bank signed an memorandum of understanding with the Bank of Mauritius for trade in local currencies? Local currencies ਦੇ ਵਿੱਚ ਜੀ ਸਾਈਨ ਲੋਕਲ ਕਰੰਸੀਜ਼ ਦੇ ਵਿੱਚ ਵਪਾਰ ਕਰਨ ਦੇ ਲਈ ਬੈਂਕ ਆਫ ਮੌਰੀਸ਼ੀਅਸ ਦੇ ਨਾਲ ਭਾਰਤ ਦੇ ਆਰਬੀਆਈ ਬੈਂਕ ਨੇ ਜੀ ਸਮਝੌਤਾ ਜਿਹੜਾ ਸਾਈਨ ਕੀਤਾ ਆ। ਆਰਬੀਆਈ ਬੈਂਕ ਦੇ ਇਸ ਟਾਈਮ ਤੇ ਗਵਰਨਰ ਹੈਗੇ ਨੇ ਜੀ ਸੰਜੇ ਮਲਹੋਤਰਾ। ਨੈਕਸਟ ਕੁਐਸਚਨ ਹੈ ਜੀ, who was the name who was named the Fit India icon by the Union Sports Minister? Union Sports Minister ਹੈਗੇ ਨੇ ਜੀ ਆਪਣੇ ਮਨਸੁਖ ਮੰਡਾਵੀਆ। ਉਹਨਾਂ ਨੇ ਫਿਟ ਇੰਡੀਆ ਆਈਕਨ ਵਜੋਂ ਜਿਹੜੇ ਆਪਣੇ ਬਾਲੀਵੁੱਡ ਐਕਟਰ ਨੇ ਆਯੁਸ਼ਮਾਨ ਖੁਰਾਨਾ, ਉਹਨਾਂ ਦਾ ਨਾਮ ਹੈ ਜਿਹੜਾ ਨਾਮਾਂਕਨ ਕੀਤਾ ਹੈ। ਨੈਕਸਟ ਹੈ ਜੀ, which Indian runner was banned for four years due to doping? Doping ਕਰਕੇ ਜੀ ਅਰਚਨਾ ਯਾਦਵ ਆ ਜਿਨ੍ਹਾਂ ਤੇ ਬੈਨ ਲੱਗਿਆ ਆ। ਇਹ ਭਾਰਤ ਦੇ ਦੇਹਰਾਦੂਨ ਤੋਂ ਨੇ। ਨੈਕਸਟ ਹੈ ਜੀ, where was India's first frozen zoo launch? ਜਿਹੜਾ ਜ਼ੂ ਹੈ ਜੀ, ਫਰੋਜ਼ਨ ਜ਼ੂ ਹੈ, ਇਹ ਹੈਗਾ ਦਾਰਜਲਿੰਗ ਦੇ ਵਿੱਚ। ਫਰੋਜ਼ਨ ਜ਼ੂ ਦੇ ਵਿੱਚ ਕੀ ਕੀਤਾ ਜਾਣਾ? ਜਿਹੜੇ ਜਾਨਵਰ ਨੇ ਜੀ, ਉਹਨਾਂ ਦੇ ਜਿਹੜੇ ਜੈਨੇਟਿਕ ਮਟੀਰੀਅਲ ਨੇ, ਉਹਨਾਂ ਨੂੰ ਲਿਕੁਇਡ ਨਾਈਟ੍ਰੋਜਨ ਦੇ ਵਿੱਚ ਰੱਖਿਆ ਜਾਊਗਾ। ਇਹ ਜ਼ੂ ਹੈ ਜਿਹੜਾ ਜੀ, ਇਹ ਪੈਂਦਾ ਹੈ ਦਾਰਜਲਿੰਗ, ਵੈਸਟ ਬੰਗਾਲ ਦੇ ਵਿੱਚ। ਇਹਦਾ ਪੂਰਾ ਨਾਮ ਹੈਗਾ ਪਦਮਜਾ ਨਾਇਡੂ Himalayan Zoological Park. Next ਹੈ ਜੀ, what was the U S and U K's contribution to India's remittance in financial year twenty twenty-four? Remittance ਹੁੰਦਾ ਜੀ ਜਿਹੜੀ ਕਿਸੇ ਦੇਸ਼ ਦੇ ਵਿੱਚੋਂ ਇਨਕਮ ਆਂਦੀ ਆ, ਉਹਦੇ ਵਿੱਚ U S A ਤੇ U K ਦਾ ਹਿੱਸਾ ਪੁੱਛਿਆ ਗਿਆ। ਅਪਰੋਕਸੀਮੇਟ ਹੈਗਾ ਜੀ ਚਾਲੀ ਪਰਸੈਂਟ ਹੈ, ਜਿਹਦੇ ਵਿੱਚ U S A ਦਾ ਹਿੱਸਾ ਹੈਗਾ ਆ ਅਠਾਈ ਪਰਸੈਂਟ ਤੇ U K ਦਾ ਲਗਭਗ ਹੈਗਾ ਆ ਦਸ ਪੁਆਇੰਟ ਅੱਠ ਪਰਸੈਂਟ। ਤੇ ਦੂਸਰੇ ਨੰਬਰ ਤੇ ਆਂਦਾ ਜੀ U A E, U S A ਤੋਂ ਬਾਅਦ ਉਹਦਾ ਹਿੱਸਾ ਹੈਗਾ ਆ ਉੱਨੀ ਪੁਆਇੰਟ ਦੋ ਪਰਸੈਂਟ। ਨੈਕਸਟ ਕੁਐਸਚਨ ਹੈ ਜੀ, what is the new investment limit for micro enterprises effective April one twenty twenty-five? Micro ਉਦਯੋਗ ਨੇ ਜੀ ਜਿਹੜੀ, ਉਹਨਾਂ ਲਈ ਨਵੀਂ ਲਿਮਟ ਰੱਖੀ ਗਈ ਹੈ, ਉਹਦਾ ਸਹੀ ਆਨਸਰ ਹੈਗਾ ਜੀ ਢਾਈ ਕਰੋੜ ਰੁਪਏ ਹੈ ਜਿਹੜੀ ਇਨਵੈਸਟਮੈਂਟ ਦੀ ਲਿਮਿਟ ਹੈ ਤੇ ਜਿਹੜਾ ਇਹਨਾਂ ਦਾ ਟਰਨਓਵਰ ਹੋਊਗਾ ਦਸ ਕਰੋੜ ਰੁਪਏ ਮੰਨਿਆ ਜਾਊਗਾ। ਨੈਕਸਟ ਹੈ ਜੀ, to which country did Mizoram export Anthurium flowers? ਪਹਿਲੀ ਵਾਰ ਇੰਡੀਆ ਤੋਂ ਜੀ ਐਂਥੋਰੀਅਮ ਐਂਥੋਰੀਅਮ ਫਲਾਵਰਸ ਨੇ ਜਿਹੜੇ ਕਿ ਐਕਸਪੋਰਟ ਕੀਤੇ ਜਾਣੇ ਨੇ ਮਿਜ਼ੋਰਮ ਤੋਂ, ਉਹ ਕੀਤੇ ਜਾਣਗੇ ਜੀ ਸਿੰਗਾਪੁਰ ਦੇ ਵਿੱਚ। ਨੈਕਸਟ ਹੈ ਜੀ, on how many Chinese product did India impose anti-dumping duty? Anti-dumping duty ਹੈ ਜੀ ਰੀਸੈਂਟਲੀ ਚਾਈਨਾ ਦੇ ਪੰਜ ਪ੍ਰੋਡਕਟਸ ਤੇ ਲਗਾਈ ਗਈ ਹੈ। ਨੈਕਸਟ ਹੈ ਜੀ, who was appointed as the Chief Justice of Odisha High Court? ਨਵੀਂ ਅਪਾਇੰਟਮੈਂਟ ਹੋਈ ਹੈ ਜੀ, ਉੜੀਸਾ ਹਾਈ ਕੋਰਟ ਦੇ ਨਵੇਂ ਜਿਹੜੇ ਚੀਫ ਜਸਟਿਸ ਬਣੇ ਨੇ, ਬੀ ਆਪਸ਼ਨ ਹੈ ਜੀ ਹਰੀਸ਼ ਟੰਡਨ। Who won the Chinese Grand Prix twenty twenty-five? Chinese Grand Prix ਹੈ ਜੀ ਜਿਹੜੀ, ਉਹ ਜਿੱਤੀ ਗਈ ਹੈ ਆਸਕਰ ਪਿਆਸਟਰੀ ਦੁਆਰਾ।
ਨੈਕਸਟ ਹੈ ਜੀ, when is the International Day of Right to Truth observed? Right to Truth Day ਹੈ ਜੀ ਜਿਹੜਾ ਮਨਾਇਆ ਜਾਂਦਾ ਹਰ ਇੱਕ ਸਾਲ ਚੌਵੀ ਮਾਰਚ ਨੂੰ, ਡੀ ਆਪਸ਼ਨ ਸਹੀ ਹੈ। Where was the purple where was Purple Festival twenty twenty held? ਜਿਹੜਾ ਪਰਪਲ ਫੈਸਟੀਵਲ ਹੈ ਜੀ, ਰਾਸ਼ਟਰਪਤੀ ਭਵਨ ਦੇ ਵਿੱਚ ਹੋਇਆ, ਨਵੀਂ ਦਿੱਲੀ ਦੇ ਵਿੱਚ। ਜਿਹੜਾ ਪਰਪਲ ਫੈਸਟੀਵਲ ਹੈ, ਇਹ ਸੰਬੰਧਿਤ ਹੁੰਦਾ ਜੀ ਦਿਵਿਆਂਗ ਲੋਕਾਂ ਦੇ ਨਾਲ। ਉਹਨਾਂ ਨੂੰ ਇਸ ਪਰ ਇਸ ਫੈਸਟੀਵਲ ਦੇ ਥਰੂ ਆਪਣਾ ਟੈਲੈਂਟ ਦਿਖਾਉਣ ਦੇ ਲਈ ਉਤਸ਼ਾਹਿਤ ਕੀਤਾ ਜਾਂਦਾ ਹੈ। ਨੈਕਸਟ ਹੈ ਜੀ, what is the focus of C dot Samarth program? C dot ਕੀ ਹੈ ਜੀ ਇੱਥੇ? Centre for Development of Telematics। ਇਹਨਾਂ ਨੇ ਇੱਕ ਪ੍ਰੋਗਰਾਮ ਸ਼ੁਰੂ ਕੀਤਾ ਜੀ ਜਿਹਦਾ ਨਾਮ ਹੈ ਸਮਰੱਥ। ਪੁੱਛਿਆ ਗਿਆ ਕਿ ਇਸ ਪ੍ਰੋਗਰਾਮ ਦਾ ਪਰਪਸ ਕੀ ਹੈ। ਇਹਦੇ ਵਿੱਚ ਜੀ ਤਿੰਨੋਂ ਬਣਦੇ ਨੇ ਕਿ ਟੈਲੀਕਾਮ ਇਨੋਵੇਸ਼ਨ ਖੋਜਾਂ ਬਾਰੇ ਹੈ, ਸਾਈਬਰ ਸਿਕਿਉਰਿਟੀ ਬਾਰੇ ਹੈ ਤੇ ਫਾਈਵ ਜੀ ਤੇ ਸਿਕਸ ਜੀ ਦੀ ਡਿਵੈਲਪਮੈਂਟ ਬਾਰੇ ਹੈ। ਇਸ ਕਰਕੇ ਇਹਦਾ ਸਹੀ ਆਨਸਰ ਬਣਦਾ ਹੈ ਜੀ all of the above. Next ਹੈ ਜੀ, which country ranked first in all time funding for women led tech startups? ਇਹਦੇ ਵਿੱਚ ਟੌਪ ਤੇ ਕੰਟਰੀ ਹੈ ਜੀ ਯੂਨਾਈਟਿਡ ਸਟੇਟਸ ਹੈ ਤੇ ਜੇ ਇਹਦੇ ਵਿੱਚ ਇੰਡੀਆ ਦਾ ਰੈਂਕ ਪੁੱਛਿਆ ਜਾਵੇ ਜੀ, ਉਹ ਸੈਕੰਡ ਰੈਂਕ ਹੈ। ਨੈਕਸਟ ਹੈ ਜੀ, where was Meghalaya's first scientific coal mining block inaugurated? ਇਹਦਾ ਸਹੀ ਆਨਸਰ ਬਣਦਾ ਹੈ ਜੀ, ਸਹੀ ਆਨਸਰ ਹੈ ਜੀ ਸੀ ਆਪਸ਼ਨ, ਬੇਨ ਦਿਹਾਤੀ ਇਹ ਖੇਤਰ ਪੈਂਦਾ ਜੀ ਮੇਘਾਲਿਆ ਦਾ, ਜਿੱਥੇ ਇਹ ਵਾਲਾ ਇਨੀਸ਼ੀਏਟਿਵ ਹੈ ਜਿਹੜਾ ਸ਼ੁਰੂ ਕੀਤਾ ਗਿਆ ਹੈ ਕੋਲ ਮਾਈਨਿੰਗ ਦਾ। ਨੈਕਸਟ ਹੈ ਜੀ, what is the capacity of B P C L floating solar power plant in Kochi refinery? Bharat Petroleum Corporation Limited ਦੁਆਰਾ ਇੱਕ ਫਲੋਟਿੰਗ ਸੋਲਰ ਪਲਾਂਟ ਲਗਾਇਆ ਗਿਆ, ਉਹਦੀ ਪੁੱਛੀ ਗਈ ਹੈ ਜੀ ਕਪੈਸਿਟੀ, ਉਹਦੀ ਹੈਗੀ ਹੈ ਤਿੰਨ ਪੁਆਇੰਟ ਦੋ ਮੈਗਾਵਾਟ। ਨੈਕਸਟ ਹੈ ਜੀ, who was appointed as the Chancellor of N I I T University in twenty twenty-five? N I I T ਕੀ ਹੈ ਜੀ? National Institute of Information Technology ਹੈ। ਇਹ ਪ੍ਰਾਈਵੇਟ ਯੂਨੀਵਰਸਿਟੀ ਹੈ ਜਿਹਦਾ ਹੈੱਡਕੁਆਰਟਰ ਗੁਰੂਗ੍ਰਾਮ ਦੇ ਵਿੱਚ ਹੈ। ਇਹਦੇ ਵਿੱਚ ਜਿਹੜੀ ਅਪਾਇੰਟਮੈਂਟ ਹੋਈ ਹੈ ਜੀ ਚਾਂਸਲਰ ਦੀ, ਉਹ ਪਰਸਨ ਦਾ ਨਾਮ ਹੈਗਾ ਜੀ, ਡੀ ਆਪਸ਼ਨ ਸਹੀ ਹੈ, ਅਮਿਤਾਭ ਕਾਂਤ। ਨੈਕਸਟ ਹੈ ਜੀ, what was India's rank in the World Happiness Report twenty twenty-five? ਜਿਹੜਾ ਇੰਡੀਆ ਦਾ ਹੈਪੀਨੈਸ ਦੇ ਵਿੱਚ ਦੋ ਹਜ਼ਾਰ ਪੱਚੀ ਚ ਰੈਂਕ ਆਇਆ ਜੀ, ਇੱਕ ਸੌ ਅਠਾਰਾਂ ਨੰਬਰ ਤੇ ਆ। ਟੌਪ ਤੇ ਕੰਟਰੀ ਹੈਗੀ ਹੈ ਜੀ ਫਿਨਲੈਂਡ ਤੇ ਜੇ ਦੋ ਹਜ਼ਾਰ ਚੌਵੀ ਦਾ ਪੁੱਛਿਆ ਜਾਂਦਾ ਤਾਂ ਦੋ ਹਜ਼ਾਰ ਚੌਵੀ ਦੇ ਵਿੱਚ ਸੀਗਾ ਇੱਕ ਸੌ ਛੱਬੀ। ਨੈਕਸਟ ਹੈ ਜੀ, what is the theme of World Water Day? World Water Day ਹੈ ਜੀ ਜਿਹੜਾ ਦੋ ਹਜ਼ਾਰ ਪੱਚੀ ਦਾ ਥੀਮ ਪੁੱਛੀ ਗਈ ਹੈ। ਵਰਲਡ ਵਾਟਰ ਡੇ ਹਰ ਇੱਕ ਸਾਲ ਬਾਈ ਮਾਰਚ ਨੂੰ ਮਨਾਇਆ ਜਾਂਦਾ ਆ ਤੇ ਇਸ ਦੀ ਥੀਮ ਹੈਗੀ ਹੈ ਜੀ ਗਲੇਸ਼ੀਅਰ ਪ੍ਰੀਜ਼ਰਵੇਸ਼ਨ, ਸੀ ਆਪਸ਼ਨ ਸਹੀ ਹੈ। ਨੈਕਸਟ ਹੈ ਜੀ, which organization's seventy-fifth anniversary was marked by World Meteorological Day twenty twenty-five? World Meteorological Day ਹੈ ਜੀ ਜਿਹੜਾ ਤੇਈ ਮਾਰਚ ਨੂੰ ਮਨਾਇਆ ਗਿਆ ਆ, ਤੇਈ ਮਾਰਚ ਨੂੰ ਮਨਾਇਆ ਗਿਆ ਤੇ ਇਸ ਦਿਨ ਜਿਹੜਾ ਤੇਈ ਮਾਰਚ ਉੱਨੀ ਸੌ ਪੰਜਾਹ ਨੂੰ ਜਿਹੜਾ ਆਪਣਾ ਹੈਗਾ ਜੀ ਵਰਲਡ ਮੈਟਰੋਲੋਜੀਕਲ ਆਰਗੇਨਾਈਜੇਸ਼ਨ ਆ, ਉਹਦਾ ਜਿਹੜੀ ਸਥਾਪਨਾ ਹੋਈ ਸੀ, ਉਹਦੀ ਯਾਦ 'ਚ ਮਨਾਇਆ ਗਿਆ। ਨੈਕਸਟ ਹੈ ਜੀ, Which mission helped Sunita Williams return to the Earth? ਇਹਦੀ ਸਹੀ ਆਪਸ਼ਨ ਬਣਦੀ ਹੈ ਜੀ ਆਪਸ਼ਨ ਏ ਆਪਸ਼ਨ ਸਹੀ ਹੈ ਜੀ। ਸਪੇਸਐਕਸ ਤੋਂ ਸ਼ੁਰੂ ਹੋਏਗੀ। ਸਪੇਸਐਕਸ ਦਾ ਜੀ ਕਰੂ ਨੌਂ ਮਿਸ਼ਨ ਸੀਗਾ ਤੇ ਇਹਦਾ ਡਰੈਗਨ ਕੈਪਸੂਲ ਸੀ, ਜਿਹਦੀ ਹੈਲਪ ਦੇ ਨਾਲ ਸੁਨੀਤਾ ਵਿਲੀਅਮਸ ਤੇ ਉਹਨਾਂ ਨਾਲ ਜਿਹੜੇ ਇੱਕ ਹੋਰ ਐਸਟ੍ਰੋਨੌਟ ਸੀ ਬੁੱਚ ਵਿਲਮੋਰ, ਉਹਨਾਂ ਨੂੰ ਵਾਪਸ ਲੈ ਕੇ ਆਏ ਨੇ ਦੋ ਸੌ ਛਿਆਸੀ ਦਿਨਾਂ ਬਾਅਦ। ਨੈਕਸਟ ਹੈ ਜੀ, Who launched the mobile app for transparent transfers in West Bengal Police? West Bengal Police ਹੈ ਜੀ, ਇਹਨਾਂ ਨੇ ਕੀ ਕੀਤਾ? ਇੱਕ ਐਪ ਲਾਂਚ ਕੀਤੀ ਹੈ ਜਿਹਦੇ ਵਿੱਚ ਟਰਾਂਸਪੇਰੈਂਸੀ ਆ ਸਕੇ ਕਿ ਜਿਹਦੇ ਟ੍ਰਾਂਸਫਰ ਕੀਤੇ ਜਾਂਦੇ ਨੇ, ਕਿਸੇ ਨੂੰ ਫੇਵਰੇਟਿਜ਼ਮ ਨੂੰ ਜਾਂ ਪੈਸੇ ਲੈ ਕੇ ਇੱਕ ਦਾ ਟ੍ਰਾਂਸਫਰ ਦੂਜੀ ਜਗ੍ਹਾ ਨਾ ਕੀਤਾ ਜਾਵੇ। ਤੇ ਐਪ ਜਿਹੜੀ ਲਾਂਚ ਕੀਤੀ ਹੈ ਜੀ, ਵੈਸਟ ਬੰਗਾਲ ਪੁਲਿਸ ਨੇ ਕੀਤੀ ਹੈ। ਨੈਕਸਟ ਕੁਐਸਚਨ ਹੈ ਜੀ, What is the name of the A I chatbot launched by Haryana for citizen services? ਹਰਿਆਣੇ ਦੇ ਵਿੱਚ ਜੀ ਸਿਟੀਜ਼ਨਸ ਦੀ ਸਰਵਿਸਿਜ਼ ਤੱਕ ਐਕਸੈਸ ਕਰਵਾਉਣ ਦੇ ਲਈ, ਵਾਧਾ ਕਰਨ ਦੇ ਲਈ ਇੱਕ ਜਿਹੜੀ A I chatbot launch ਕੀਤੀ ਗਈ, ਉਹਦਾ ਨਾਮ ਹੈਗਾ ਜੀ ਸਾਰਥੀ। ਨੈਕਸਟ ਹੈ, Which bank introduced the embassy fixed deposit scheme? ਇਹ ਸਕੀਮ ਸ਼ੁਰੂ ਕੀਤੀ ਹੈ ਜੀ H D F C ਨੇ। ਜਿੰਨੀਆਂ ਵੀ ਭਾਰਤ ਦੇ ਵਿੱਚ ਵਿਦੇਸ਼ੀ ਐਮਬੈਸੀਆਂ ਨੇ, ਉਹ ਲੋਕ ਜਿਹੜੇ ਉਹਨਾਂ ਵਿੱਚ ਕੰਮ ਕਰਦੇ ਨੇ, ਉਹਦੇ ਵਿੱਚ ਇਨਵੈਸਟ ਕਰ ਸਕਦੇ ਨੇ। ਘੱਟੋ ਘੱਟ ਇਨਵੈਸਟਮੈਂਟ ਉਹਨਾਂ ਨੂੰ ਪੰਜ ਹਜ਼ਾਰ ਯੂਐਸ ਡਾਲਰ ਦੀ ਕਰਨੀ ਪਊਗੀ। ਨੈਕਸਟ ਹੈ ਜੀ, From May one twenty twenty-five, how much will the A T M withdrawal fee increase per transaction? Fees the fees ਦੇ ਵਿੱਚ ਇਨਕਰੀਜ਼ ਹੋਇਆ ਜੀ A T M transaction ਦੇ ਵਿੱਚ, ਉਹ ਹੋਇਆ ਸੀ ਆਪਸ਼ਨ ਦੋ ਰੁਪਏ ਦਾ। ਨੈਕਸਟ ਹੈ ਜੀ, Which company became the world's highest valued steel maker in twenty twenty-five? ਇਹ ਕੰਪਨੀ ਬਣੀ ਹੈ ਜੀ J S W Steel, ਜਿਹਦਾ ਫੁੱਲ ਫੁੱਲ ਨੇਮ ਹੈ ਜੀ ਜਿੰਦਲ ਸਾਊਥ ਵੈਸਟ ਸਟੀਲ। ਨੈਕਸਟ ਹੈ ਜੀ, Which Indian badminton player announced retirement to focus on coaching? Recently India ਦੇ ਇੱਕ ਬੈਡਮਿੰਟਨ ਪਲੇਅਰ ਨੇ ਜੀ, ਜਿਨ੍ਹਾਂ ਨੇ ਰਿਟਾਇਰਮੈਂਟ ਲਈ ਆ, ਉਹਨਾਂ ਦਾ ਨਾਮ ਹੈਗਾ ਜੀ ਵੀ ਸੁਮਿਤ ਰੈਡੀ। ਇਹ ਆਪਸ਼ਨ ਸਹੀ ਹੈ ਜੀ, ਇਹ ਤੇਲੰਗਾਨਾ ਤੋਂ ਨੇ, ਤੇਲੰਗਾਨਾ ਤੋਂ। ਨੈਕਸਟ ਹੈ ਜੀ, Which ministry signed an S O I with UNICEF Yuva for rural empowerment? ਇਹਦੇ ਵਿੱਚ ਹੈ ਜੀ S O I ਦੀ ਫੁੱਲ ਫਾਰਮ ਹੁੰਦੀ ਹੈ ਸਟੇਟਮੈਂਟ ਆਫ ਇੰਟੈਂਟ। ਇੱਕ ਲੈਟਰ ਹੁੰਦਾ ਹੈ, ਰਿਟਨ ਡਾਕੂਮੈਂਟ ਹੁੰਦਾ ਹੈ, ਜਿਹਦੇ ਵਿੱਚ ਕੁਝ ਗੋਲ ਹੁੰਦੇ ਨੇ, ਮੋਟੀਵੇਸ਼ਨਸ ਹੁੰਦੇ ਨੇ, ਜਿਨ੍ਹਾਂ ਤੇ ਦਸਤਖਤ ਕੀਤੇ ਗਏ ਨੇ ਯੂਨੀਸੈਫ ਦੁਆਰਾ। ਇਹ ਹੈਗੀ ਹੈ ਜੀ ਮਿਨਿਸਟਰੀ ਆਫ ਰੂਰਲ ਡਿਵੈਲਪਮੈਂਟ ਹੈ, ਜਿਨ੍ਹਾਂ ਨੇ ਇਹਦੇ ਨਾਲ ਕੋਲੈਬੋਰੇਸ਼ਨ ਦੇ ਨਾਲ ਕੀਤਾ ਆ, ਇਹਨੂੰ ਸਾਈਨ ਕੀਤਾ ਹੈ। ਮਿਨਿਸਟਰੀ ਆਫ ਰੂਰਲ ਡਿਵੈਲਪਮੈਂਟ ਦੇ ਮਿਨਿਸਟਰ ਹੈਗੇ ਨੇ ਜੀ ਸ਼ਿਵਰਾਜ ਸਿੰਘ ਚੌਹਾਨ। ਨੈਕਸਟ ਹੈ ਜੀ, Who was appointed as the executive director of Canara Bank in twenty twenty-five? Appointment the news ਹੈ ਜੀ, ਇਹਦੀ ਸਹੀ ਆਪਸ਼ਨ ਬਣਦੀ ਹੈ ਡੀ ਆਪਸ਼ਨ, ਐਸ ਕੇ ਮਜ਼ੂਮਦਾਰ। ਨੈਕਸਟ ਹੈ ਜੀ, Which missile was successfully tested test fired by D R D O and the Indian Navy? ਇਹਦੇ ਵਿੱਚ ਕੀਤੀ ਗਈ ਹੈ ਜੀ। ਜਿਹੜੀ ਇਹਨਾਂ ਨੇ ਮਿਜ਼ਾਈਲ ਹੈ ਜਿਹਦਾ ਟੈਸਟ ਲਾਂਚ ਕੀਤਾ ਹੈ, ਇਹ ਹੈਗੀ ਹੈ ਜੀ C option, very vertically launched short range surface to air missile ਹੈ ਜੀ। ਇੰਡੀਅਨ ਨੇਵੀ ਦੀ ਗੱਲ ਕਰਦੇ ਹਾਂ, ਇਸ ਟਾਈਮ ਦੇ ਜਿਹੜੇ ਇੰਡੀਅਨ ਨੇਵੀ ਦੇ ਚੀਫ ਨੇ ਦਿਨੇਸ਼ ਤ੍ਰਿਪਾਠੀ ਨੇ ਤੇ D R D O ਦੀ ਗੱਲ ਕਰਦੇ ਹਾਂ ਜੀ, ਇਹਨਾਂ ਦੇ ਹੈਗੇ ਨੇ ਚੇਅਰਮੈਨ ਡਾਕਟਰ ਸਮੀਰ ਵੀ ਕਾਮਤ। ਨੈਕਸਟ ਹੈ ਜੀ, What is the India what is India's current annual milk production? India the current milk production ਹੈਗੀ ਹੈ ਜੀ ਇਸ ਟਾਈਮ ਦੀ ਦੋ ਸੌ ਉਨਤਾਲੀ ਮਿਲੀਅਨ ਮੀਟ੍ਰਿਕ ਟਨ ਤੇ ਟੌਪ ਤੇ ਜੇ ਇੰਡੀਆ ਦੀ ਕੋਈ ਸਟੇਟ ਪੁੱਛੀ ਜਾਂਦੀ ਹੈ, ਯੂਪੀ ਹੈ ਜੀ। ਉਹਨਾਂ ਦਾ ਦੇਸ਼ ਦੇ ਮਿਲਕ ਪ੍ਰੋਡਕਸ਼ਨ 'ਚ ਸੋਲਾਂ ਪੁਆਇੰਟ ਇੱਕ ਪਰਸੈਂਟ ਦਾ ਹਿੱਸਾ ਹੈ। ਦੂਸਰੇ ਨੰਬਰ ਤੇ ਰਾਜਸਥਾਨ ਹੈ, ਜਿਹਦਾ ਹੈਗਾ ਚੌਦਾਂ ਪੁਆਇੰਟ ਇਕਵੰਜਾ ਪਰਸੈਂਟ ਦਾ ਹਿੱਸਾ। ਜੇ ਪਰ ਕੈਪੀਟਾ 'ਚ ਪੁੱਛੀ ਜਾਂਦੀ ਹੈ ਜੀ, ਪਰ ਕੈਪੀਟਾ 'ਚ ਪੰਜਾਬ ਆ ਜਿਹੜਾ ਮਿਲਕ ਪ੍ਰੋਡਕਸ਼ਨ ਦੇ ਵਿੱਚ ਅੱਗੇ ਆ, ਲਗਭਗ ਬਾਰਾਂ ਸੌ ਇਕਹੱਤਰ ਗ੍ਰਾਮ ਹੈ ਜਿਹੜਾ ਪ੍ਰਤੀ ਵਿਅਕਤੀ ਆਉਂਦਾ ਹੈ। ਨੈਕਸਟ ਹੈ ਜੀ, Which country recently decided to join the New Development Bank? ਜਿਹੜਾ ਨਿਊ ਡਿਵੈਲਪਮੈਂਟ ਬੈਂਕ ਹੈ ਜੀ, ਇਹਨੂੰ ਬ੍ਰਿਕਸ ਡਿਵੈਲਪਮੈਂਟ ਬੈਂਕ ਵੀ ਕਿਹਾ ਜਾਂਦਾ ਆ। ਇਹਦੀ ਸ਼ੁਰੂਆਤ ਜੀ ਦੋ ਹਜ਼ਾਰ ਪੰਦਰਾਂ ਦੇ ਵਿੱਚ ਹੋਈ ਸੀ ਤੇ ਇਹਨੂੰ ਜਿਹੜਾ ਰੀਸੈਂਟਲੀ ਜਿਹੜੀ ਕੰਟਰੀ ਨੇ ਜੁਆਇਨ ਕੀਤਾ, ਉਹ ਕੰਟਰੀ ਹੈਗੀ ਜੀ ਇੰਡੋਨੇਸ਼ੀਆ ਤੇ ਇੰਡੋਨੇਸ਼ੀਆ ਜਿਹੜੇ ਇਲੈਵਨਥ ਨੰਬਰ ਦਾ ਮੈਂਬਰ ਵੀ ਹੈ ਬ੍ਰਿਕਸ ਦਾ। ਨੈਕਸਟ ਹੈ ਜੀ, What tax was abolished in the Finance Bill twenty twenty-five? Finance bill ਦੋ ਹਜ਼ਾਰ ਪੱਚੀ ਦੇ ਵਿੱਚ ਇੱਕ ਟੈਕਸ ਹੈ ਜੀ ਜਿਹੜਾ ਖਤਮ ਕੀਤਾ ਗਿਆ ਹੈ, ਉਹ ਟੈਕਸ ਹੈਗਾ ਜੀ digital tax on online ads. Next ਹੈ ਜੀ, Which Tamil actor director passed away on March twenty-five twenty twenty-five? Recently ਜਿਹੜੀ ਡੈਥ ਹੋਈ ਹੈ ਜੀ ਤਾਮਿਲ ਐਕਟਰ ਦੀ, ਉਹਨਾਂ ਦਾ ਨਾਮ ਹੈਗਾ ਜੀ ਮਨੋਜ ਭਰਾਤੀ ਰਾਜਾ। ਨੈਕਸਟ ਹੈ ਜੀ forty-fifth, Which Reliance subsidiary acquired Neon Trading Private Limited? ਇਹਦੇ ਵਿੱਚ ਸਹੀ ਆਨਸਰ ਬਣਦਾ ਜੀ, ਰਿਲਾਇੰਸ ਦੀ ਸਬਸਿਡਰੀ ਹੈ ਜਿਨ੍ਹਾਂ ਨੇ ਕੰਪਨੀ ਖਰੀਦੀ ਹੈ। ਸਹੀ ਆਪਸ਼ਨ ਹੈ ਜੀ C option, Reliance Strategic Business Ventures. Next ਹੈ ਜੀ forty-six, What is the focus of the Green and Digital Shipping Corridor signed with Singapore? ਇਹਦਾ ਸਹੀ ਆਨਸਰ ਬਣਦਾ ਹੈ ਜੀ, ਇਹਨਾਂ ਨੇ ਕੀ ਕਰਨਾ ਹੈ? Reducing greenhouse gases emission. Next ਹੈ ਜੀ forty-seventh, Who was appointed as a full time member of NITI Aayog? NITI Aayog ਹੈ ਜੀ ਜਿਹਨੂੰ ਜਿਹਦਾ ਫੁੱਲ ਨੇਮ ਹੈਗਾ ਆ National Institution for Transforming India. ਇਹਨਾਂ ਦੇ ਜਿਹੜੇ ਨਵੇਂ ਫੁੱਲ ਟਾਈਮ ਮੈਂਬਰ ਬਣੇ ਨੇ ਜੀ, ਉਹ ਬਣੇ ਨੇ ਰਾਜੀਵ ਗੋਬਾ। ਬੀ ਆਪਸ਼ਨ ਸਹੀ ਹੈ। ਨੈਕਸਟ ਹੈ ਜੀ, Under which project was Indian Navy frigate Tavasya launch? ਤਵਸਿਆ ਜੀ ਇਹ ਕਿਹੜੇ ਮਿਸ਼ਨ ਦੇ ਤਹਿਤ ਹੈ ਜਿਹੜਾ ਲਾਂਚ ਕੀਤਾ ਗਿਆ, ਕਿਹੜਾ ਪ੍ਰੋਜੈਕਟ ਹੈ? ਇਹਦੀ ਸਹੀ ਆਪਸ਼ਨ ਹੈ ਜੀ ਸੀ ਆਪਸ਼ਨ, ਪ੍ਰੋਜੈਕਟ ਇੱਕ ਇੱਕ ਤਿੰਨ ਪੰਜ ਪੁਆਇੰਟ ਛੇ। ਇਸ ਮਿਸ਼ਨ ਦਾ ਜੀ ਸੈਕੰਡ ਜਿਹੜਾ ਹੈਗਾ ਆ ਫ੍ਰਿਗੇਟ ਆ ਤਵਸਿਆ। ਪਹਿਲਾ ਸੀਗਾ ਜੀ ਇਹਨਾਂ ਦਾ ਤ੍ਰਿਪੁਤ। ਦੋ ਫ੍ਰਿਗੇਟ ਨੇ ਜਿਹੜੇ ਇਸ ਮਿਸ਼ਨ ਤਹਿਤ ਲਾਂਚ ਕਰ ਦਿੱਤੇ ਗਏ ਨੇ। ਨੈਕਸਟ ਹੈ ਜੀ, How many Jan Aushadhi Kendras were operational as of February twenty-eight eight twenty twenty-five? ਇਹਦੀ ਸਹੀ ਆਪਸ਼ਨ ਹੈ ਜੀ, ਜਨ ਔਸ਼ਧੀ ਕੇਂਦਰਾਂ ਦੀ ਜਿਹੜੀ ਗਿਣਤੀ ਹੋ ਚੁੱਕੀ ਹੈ, ਇਹ ਆਪਸ਼ਨ ਸਹੀ ਹੈ ਜੀ, ਪੰਦਰਾਂ ਹਜ਼ਾਰ ਸਤਵੰਜਾ ਨੇ। ਸਭ ਤੋਂ ਵੱਧ ਜਨ ਔਸ਼ਧੀ ਕੇਂਦਰ ਨੇ ਜੀ ਜਿਹੜੇ ਯੂਪੀ ਦੇ ਵਿੱਚ ਨੇ, ਜਿਨ੍ਹਾਂ ਦੀ ਗਿਣਤੀ ਹੈਗੀ ਹੈ ਦੋ ਹਜ਼ਾਰ ਛੇ ਸੌ ਅਠਵੰਜਾ। ਨੈਕਸਟ ਕੁਐਸਚਨ ਹੈ ਜੀ, Who became the first Indian to captain three different I P L teams? ਤਿੰਨ ਵਾਰ ਇੱਕੋ ਪਰਸਨ ਹੈ ਜੀ ਜਿਹੜਾ ਅਲੱਗ-ਅਲੱਗ ਟਾਈਮ ਤੇ ਅਲੱਗ-ਅਲੱਗ ਟੀਮਸ ਦਾ ਕੈਪਟਨ ਰਹਿ ਚੁੱਕਿਆ ਹੈ, ਉਹ ਹੈਗੇ ਨੇ ਜੀ ਅਜਿੰਕਿਆ ਰਹਾਨੇ। ਇਸ ਵਾਰ ਉਹ ਕਲਕੱਤਾ ਨਾਈਟ ਰਾਈਡਰਸ ਦੇ ਕੈਪਟਨ ਨੇ। ਨੈਕਸਟ ਹੈ ਜੀ, In which weight category did Sunil Kumar win a bronze medal twenty twenty-five? Sunil Kumar ਹੈ ਜੀ ਜਿਹੜਾ, ਇਹਨਾਂ ਨੇ ਏਸ਼ੀਅਨ ਰੈਸਲਿੰਗ ਚੈਂਪੀਅਨਸ਼ਿਪ ਜਿਹੜੀ ਕਿ ਜਾਰਡਨ ਦੇ ਵਿੱਚ ਹੋਈ ਆ, ਉਹਦੇ ਵਿੱਚ ਬ੍ਰੌਂਜ਼ ਮੈਡਲ ਜਿੱਤਿਆ ਆ ਤੇ ਇਹਨਾਂ ਦੀ ਕੈਟਾਗਰੀ ਸੀਗੀ ਜੀ ਸਤਾਸੀ ਕਿਲੋਗ੍ਰਾਮ, ਡੀ ਆਪਸ਼ਨ। ਨੈਕਸਟ ਹੈ ਜੀ, What is India's target nuclear power capacity two thousand forty-seven? ਦੋ ਹਜ਼ਾਰ ਸੰਤਾਲੀ ਤੱਕ ਇੰਡੀਆ ਦਾ ਗੋਲ ਹੈਗਾ ਜੀ, ਇਹਨਾਂ ਨੇ ਸੌ ਗੀਗਾਵਾਟ ਤੱਕ ਦੀ ਜਿਹੜੀ ਨਿਊਕਲੀਅਰ ਐਨਰਜੀ ਆ ਉਹ ਪੈਦਾ ਕਰਨੀ ਹੈ। ਨੈਕਸਟ ਹੈ, How much tea did India export in twenty twenty-four to become the second largest exporter? ਦੁਨੀਆ ਦਾ ਦੂਜਾ ਲਾਰਜੈਸਟ ਐਕਸਪੋਰਟਰ ਬਣ ਚੁੱਕਿਆ ਜੀ ਇੰਡੀਆ। ਇਹਨਾਂ ਨੇ ਕਿੰਨੀ ਕੀਤੀ ਆ? ਦੋ ਸੌ ਚੁਰੰਜਾ ਮੀਟਰ ਕਿਲੋਗ੍ਰਾਮ ਹੈ ਜੀ ਜਿਹੜੀ ਚਾਹ ਦਾ ਜਿਹੜਾ ਨਿਰਯਾਤ ਕੀਤਾ ਹੈ। ਪਹਿਲੇ ਨੰਬਰ ਤੇ ਕੰਟਰੀ ਆਂਦੀ ਹੈ ਜੀ ਕੀਨੀਆ, ਦੂਸਰੇ ਨੰਬਰ ਤੇ ਹੈਗੀ ਹੈ ਇੰਡੀਆ, ਤੀਸਰੇ ਤੇ ਹੈਗੀ ਹੈ ਸ਼੍ਰੀਲੰਕਾ ਚਾਹ ਦੀ ਐਕਸਪੋਰਟ ਦੇ ਵਿੱਚ। ਨੈਕਸਟ ਹੈ ਜੀ, Which ministry launched the digital crop survey system? ਕਿਹੜੀ ਮਿਨਿਸਟਰੀ ਹੈ ਜੀ ਜਿਨ੍ਹਾਂ ਨੇ ਕੀਤਾ ਆ ਕ੍ਰੌਪ ਸਿਸਟਮ ਦਾ? ਇਹ ਹੈਗੀ ਹੈ ਸਹੀ, ਸੀ ਆਪਸ਼ਨ ਸਹੀ ਹੈ ਜੀ, ਮਿਨਿਸਟਰੀ ਆਫ ਐਗਰੀਕਲਚਰ, ਜਿਨ੍ਹਾਂ ਦੇ ਮਿਨਿਸਟਰ ਹੈਗੇ ਨੇ ਸ਼ਿਵਰਾਜ ਸਿੰਘ ਚੌਹਾਨ। ਨੈਕਸਟ ਹੈ ਜੀ, What is the new D A percentage for government employee effective January one twenty twenty-five? D A ਜੀ ਡੀਅਰਨੈਸ ਅਲਾਉ ਜਿਹਨੂੰ ਅਲਾਉਂਸ, ਜਿਹਨੂੰ ਮਹਿੰਗਾਈ ਭੱਤਾ ਕਹਿੰਦੇ ਆ, ਇਹਦੇ ਵਿੱਚ ਜੀ ਦੋ ਪਰਸੈਂਟ ਵਾਧਾ ਕੀਤਾ ਗਿਆ ਹੈ। ਇਹਨੂੰ ਤਰਵੰਜਾ ਪਰਸੈਂਟ ਤੋਂ ਵਧਾ ਕੇ ਪਚਵੰਜਾ ਪਰਸੈਂਟ ਕਰ ਦਿੱਤਾ ਗਿਆ ਹੈ। ਇਫੈਕਟ ਹੋਇਆ ਜੀ ਇਹ ਮਾਰਚ ਦੋ ਹਜ਼ਾਰ ਪੱਚੀ ਦੇ ਵਿੱਚ, ਇਹਨੂੰ ਅਪਰੂਵਲ ਮਿਲ ਚੁੱਕਿਆ ਹੈ ਕੈਬਨਿਟ ਵੱਲੋਂ। ਨੈਕਸਟ ਹੈ, What tariff percentage did the U S impose on imported cars in twenty twenty-five? Tariff ਲਗਾਇਆ ਗਿਆ ਜੀ U S ਦੁਆਰਾ ਇੰਪੋਰਟਡ ਕਾਰਸ ਤੇ ਪੱਚੀ percent, D option correct. Next question ਹੈ ਜੀ, Where did the seven point seven magnitude earthquake quake strike on March twenty-eighth twenty twenty-five? ਸਹੀ ਆਪਸ਼ਨ ਹੈਗੀ ਹੈ ਜੀ ਮਿਆਂਮਾਰ। ਮਿਆਂਮਾਰ ਦੇ ਵਿੱਚ ਜੀ ਇੱਕ ਰੀਜਨ ਪੈਂਦਾ ਹੈ ਜਿਹਦਾ ਨਾਮ ਹੈਗਾ ਆ ਸੰਗਾਇੰਗ ਰੀਜਨ। ਇਹ ਕੀ ਸੀਗਾ ਜੀ? ਸੈਂਟਰ ਆਫ ਅਰਥਕੁਏਕ ਸੀਗਾ ਮਿਆਂਮਾਰ ਦੇ ਵਿੱਚ। ਨੈਕਸਟ ਹੈ ਜੀ, What is the reward amount of U I D A I and I I T H biometric challenge? ਇਹਨਾਂ ਨੇ ਜੀ ਇੱਕ ਇੱਕ ਕੰਪੀਟੀਸ਼ਨ ਕਰਵਾਇਆ ਸੀਗਾ, ਜਿਹੜੀ ਆਪਣੀ Unique Identification Authority of India, ਇਸ ਤੋਂ ਇਲਾਵਾ ਇੱਕ ਇੰਸਟੀਟਿਊਸ਼ਨ ਹੈ ਜੀ ਜਿਹਦਾ ਨਾਮ ਹੈਗਾ ਹੈ International Institute of Information Technology, Hyderabad ਦੇ ਵਿੱਚ ਹੈ ਜੀ ਇਹ।
ਇਹਨਾਂ ਨੇ ਅਮਾਉਂਟ ਆ ਪੁੱਛਿਆ ਗਿਆ ਕਿ ਕਿੰਨੀ ਹੈ ਜਿਹੜੀ ਘੋਸ਼ਿਤ ਕੀਤੀ ਸੀ ਰਿਵਾਰਡ ਵਜੋਂ, ਹੈਗੀ ਸੀ ਸੱਤ ਪੁਆਇੰਟ ਸੱਤ ਲੱਖ ਸੀ। ਇਹਦੇ ਵਿੱਚ ਸੀਗਾ ਕਿ ਜਿਹੜੇ ਕੋਈ ਬਾਇਓਮੈਟ੍ਰਿਕ ਚੈਲੰਜਸ ਨੂੰ ਪੂਰਾ ਕਰਦੇ ਨੇ, ਮਤਲਬ ਕਿ ਕਿ ਅਗਰ ਛੋਟੇ ਹੁੰਦੇ ਤੋਂ ਲੈ ਕੇ ਬੜੇ ਹੁੰਦੇ ਤੱਕ ਪ੍ਰਿੰਟ, ਜਿਹੜੇ ਆਪਣੇ ਫਿੰਗਰਪ੍ਰਿੰਟ ਹੁੰਦੇ ਨੇ, ਉਹਨਾਂ ਨਾਲ ਰਿਲੇਟਡ ਸੀਗਾ। ਇਹਦੇ ਕੰਪੀਟੀਸ਼ਨ ਦਾ ਅਮਾਉਂਟ ਸੀ ਸੱਤ ਪੁਆਇੰਟ ਸੱਤ ਲੱਖ। ਨੈਕਸਟ ਹੈ ਜੀ, ਫਿਫਟੀ ਨਾਈਨਥ ਕੁਐਸਚਨ ਹੈ, who became the first Indian woman in the world's top richest woman? ਪਹਿਲੀ ਵਾਰ ਕੋਈ ਇੰਡੀਅਨ ਹੈ ਜੀ ਜਿਹੜੀ ਟੌਪ ਦਸ ਦੇ ਰਿਚੈਸਟ ਵੂਮਨ ਚ ਆਈ ਹੈ। ਇਹ ਰਿਪੋਰਟ ਸੀਗੀ ਹੁਰੂਨ ਗਲੋਬਲ ਰਿਚ ਲਿਸਟ ਦੀ ਸੀ ਜੀ ਦੋ ਹਜ਼ਾਰ ਪੱਚੀ ਦੀ। ਇਹਦੇ ਵਿੱਚ ਭਾਰਤੀ ਜਿਹੜੀ ਕਿ ਲੇਡੀ ਹੈ ਜੀ, ਰੋਸ਼ਨੀ ਨਾਦਰ ਹੈ। ਦਸ ਜਣਿਆਂ ਦੇ ਵਿੱਚ ਇਹ ਦੁਨੀਆ ਦੇ ਵਿੱਚੋਂ ਪੰਜਵੇਂ ਨੰਬਰ ਤੇ, ਇੰਡੀਆ ਵਿੱਚੋਂ ਪਹਿਲੇ ਨੰਬਰ ਤੇ ਆ ਤੇ ਵਰਲਡ ਦੇ ਵਿੱਚੋਂ ਪਹਿਲੇ ਨੰਬਰ ਤੇ ਹੈਗੀ ਹੈ ਜੀ ਐਲਿਸ ਵਾਲਟਨ, ਯੂ ਐਸ ਏ ਤੋਂ। ਨੈਕਸਟ ਹੈ ਜੀ, which state top the medal tally in Khelo India Para Games? ਇਹਦੇ ਵਿੱਚ ਸੀਗਾ ਜੀ ਜਿਹੜੀ ਹਰਿਆਣਾ ਸੀਗੀ ਟੌਪ ਤੇ ਸੀ। ਹਰਿਆਣਾ ਦੇ ਚੌਂਤੀ ਗੋਲਡ ਮੈਡਲ ਨੇ। ਦੂਸਰੇ ਨੰਬਰ ਤੇ ਜੀ ਤਾਮਿਲਨਾਡੂ ਹੈ, ਤਾਮਿਲਨਾਡੂ ਦੇ ਹੈਗੇ ਨੇ ਅਠਾਈ ਗੋਲਡ ਮੈਡਲ ਅਤੇ ਉਸ ਤੋਂ ਬਾਅਦ ਯੂਪੀ ਹੈ ਜੀ, ਉਹਨਾਂ ਦੇ ਤੇਈ ਗੋਲਡ ਮੈਡਲ ਨੇ। ਨੈਕਸਟ ਹੈ ਜੀ, what is the theme of World Theatre Day? World Theatre Day ਹੈ ਜੀ ਜਿਹੜਾ ਸਤਾਈ ਮਾਰਚ ਨੂੰ ਮਨਾਇਆ ਜਾਂਦਾ ਆ ਤੇ ਇਹਦੀ ਇਸ ਵਾਰ ਦੀ ਥੀਮ ਸੀਗੀ Theatre and Culture of Peace. C option ਸਹੀ ਹੈ। Which ministry launched the Public Art of India project? ਪਰ ਇਹਦੀ ਫੁੱਲ ਫਾਰਮ ਹੈ ਜੀ Public Art of India project. ਇਹ ਕਰਵਾਇਆ ਗਿਆ ਜੀ ਮਿਨਿਸਟਰੀ ਆਫ ਕਲਚਰ ਦੁਆਰਾ। ਇਹਦੇ ਵਿੱਚ ਕੀ ਸੀਗਾ? ਪਬਲਿਕ ਪਲੇਸਿਸ ਤੇ ਪੇਂਟਿੰਗ ਵਗੈਰਾ ਕਰਨੀ ਸੀ, ਉਹਨਾਂ ਦੀ ਸਾਂਭ ਸੰਭਾਲ ਕਰਨੀ ਸੀ ਤੇ ਆਪਣੇ ਆਰਟ ਤੇ ਹੈਰੀਟੇਜ ਨੂੰ ਸਾਂਭਣਾ ਸੀ। ਇਹ ਜਿਹੜੇ ਆਪਣੀ ਮਿਨਿਸਟਰੀ ਆਫ ਕਲਚਰ ਦੇ ਮਿਨਿਸਟਰ ਨੇ ਜੀ, ਉਹਨਾਂ ਦਾ ਨਾਮ ਹੈ ਗਜੇਂਦਰ ਸਿੰਘ ਸ਼ੇਖਾਵਤ। ਨੈਕਸਟ ਹੈ ਜੀ, which textile received Oeko-Tex certification from Germany? ਇਹ ਦਿੱਤਾ ਗਿਆ ਜੀ ਏਰੀ ਸਿਲਕ ਆ ਨਾਰਥ ਈਸਟ ਸਾਈਡ ਦਾ, ਜਿਹਨੂੰ ਕੀ ਦਿੱਤਾ ਗਿਆ ਹੈ? ਓਇਕੋਟੈਕਸ ਸਰਟੀਫਿਕੇਸ਼ਨ ਦਿੱਤਾ ਗਿਆ। From which state did Ram Manohar Lohia hail? ਜਿਹੜੇ ਰਾਮ ਮਨੋਹਰ ਲੋਹੀਆ ਨੇ ਜੀ, ਇਹਨਾਂ ਦਾ ਬਰਥ ਐਨੀਵਰਸਰੀ ਆਈ ਸੀ ਤੇਈ ਮਾਰਚ ਨੂੰ, ਤਾਂ ਕਰਕੇ ਇਹ ਨਿਊਜ਼ ਦੇ ਵਿੱਚ ਸੀਗੇ। ਇਹ ਇੰਡੀਆ ਦੇ ਮਤਲਬ ਇਹਨਾਂ ਨੇ ਕੀਤਾ ਸੀ ਫਰੀਡਮ ਫਾਈਟਰਸ ਨੇ ਤੇ ਬਾਅਦ ਚ ਇਹਨਾਂ ਨੇ ਸੋਸ਼ਲ ਰਿਫਾਰਮਸ ਦੇ ਵਿੱਚ ਤੇ ਪੋਲੀਟੀਕਲ ਜਿਹੜਾ ਇਹਨਾਂ ਦਾ ਜਿਹੜਾ ਆਪਣਾ ਕਰੀਅਰ ਰਿਹਾ ਹੈ, ਜਿਹਦੇ ਕਰਕੇ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਆ। ਇਹ ਯੂਪੀ ਤੋਂ ਸੀਗੇ ਜੀ, ਉੱਤਰ ਪ੍ਰਦੇਸ਼ ਤੋਂ ਸੀ। ਯੂਪੀ ਦੇ ਅਕਬਰਪੁਰਾ ਦਾ ਇਹਨਾਂ ਦਾ ਜਨਮ ਹੈ। ਨੈਕਸਟ ਹੈ ਜੀ sixty-five, which bodies established the National Task Force on Student Mental Health? Student the suicide ਨੂੰ ਲੈ ਕੇ ਜੀ ਇੱਕ ਨੈਸ਼ਨਲ ਟਾਸਕ ਫੋਰਸ ਬਣਾਈ ਗਈ ਹੈ। ਉਹ ਬਣਾਈ ਗਈ ਹੈ ਜੀ ਸੁਪਰੀਮ ਕੋਰਟ ਆਫ ਇੰਡੀਆ ਦੁਆਰਾ। ਨੈਕਸਟ ਕੁਐਸਚਨ ਹੈ ਜੀ, which initiative provides real time translation of parliamentary content? ਜਿਹੜਾ ਰੀਅਲ ਟਾਈਮ ਤੇ ਹੋਏਗਾ ਜੀ ਟ੍ਰਾਂਸਲੇਸ਼ਨ, ਉਹ ਉਹ ਹੋਏਗੀ ਜੀ ਸੰਸਦ ਭਾਸ਼ਣੀ ਦੁਆਰਾ, C option. What was George Foreman's professional profession who passed away in twenty twenty-five? ਇਹ ਜਿਹੜੇ ਜਾਰਜ ਫੋਰਮੈਨ ਸੀ ਜੀ, ਇਹ ਸੀ ਪੇਸ਼ੇ ਵਜੋਂ ਬਾਕਸਰ ਸੀ ਤੇ ਕਿੱਥੋਂ ਦੇ ਸੀ? ਅਮਰੀਕਾ ਦੇ ਸੀ, ਯੂ ਐਸ। ਨੈਕਸਟ ਕੁਐਸਚਨ ਹੈ, which railway zone achieved two hundred fifty metric ton of freight loading in twenty twenty-four twenty twenty-five? ਸਭ ਤੋਂ ਜ਼ਿਆਦਾ ਲੋਡ ਕਰਨ ਦੇ ਵਿੱਚ ਆਈ ਹੈ ਜੀ ਜਿਹੜੀ, ਉਹ ਆਈ ਹੈ ਈਸਟ ਕੋਸਟ ਰੇਲਵੇ ਆਈ ਹੈ ਇੰਡੀਆ ਦੀ।
sixty-ninth question ਹੈ ਜੀ, who was honored with the commemorative postage stamp on her one thousand ninth birth anniversary? ਇਹਦੀ ਸਹੀ ਆਪਸ਼ਨ ਹੈ ਜੀ ਮਾਤਾ ਕਰਮਾ। ਇਹ ਆਪਸ਼ਨ ਸਹੀ ਆ। ਇਹ ਛੱਤੀਸਗੜ੍ਹ ਰਾਏਪੁਰ ਦੇ ਵਿੱਚੋਂ ਜੀ ਇਹਨਾਂ ਦੇ ਨਾਮ ਤੇ ਇੱਕ ਟਿਕਟ ਹੈ ਜਿਹੜੀ ਜਾਰੀ ਕੀਤੀ ਗਈ ਹੈ ਛੱਤੀਸਗੜ੍ਹ ਦੇ ਸੀਐਮ ਵੱਲੋਂ, ਵਿਸ਼ਨੂੰ ਦੇਓ ਸਾਈ ਵੱਲੋਂ। ਨੈਕਸਟ ਕੁਐਸਚਨ ਹੈ ਜੀ, which zoological park launched India's first D N A preservation project? ਇਹਦੀ ਸਹੀ ਆਪਸ਼ਨ ਹੈ ਜੀ ਸੀ ਆਪਸ਼ਨ, ਪਦਮਜਾ ਨਾਇਡੂ ਹਿਮਾਲਯਨ ਜ਼ੂ, ਜਿਹੜਾ ਕਿ ਦਾਰਜਲਿੰਗ, ਵੈਸਟ ਬੰਗਾਲ ਦੇ ਵਿੱਚ ਪੈਂਦਾ ਹੈ। Thanks to all.